ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸਪੁਰ ਜ਼ਿਲ੍ਹੇ ਤੋਂ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਦਾਣਾ ਮੰਡੀ ਬਟਾਲਾ ਵਿਖੇ ਇਸ ਸੀਜ਼ਨ ਝੋਨੇ ਦੀ ਫਸਲ ਦੀ ਆਮਦ ਵਿੱਚ ਹੋਵੇਗੀ ਕਟੌਤੀ। ਕਿਸਾਨਾਂ ਦੀ ਫਸਲ ਦਾ ਘਟਿਆ ਹੈ ਝਾੜ, ਕੁਆਲਿਟੀ ਦਾ ਵੀ ਪਿਆ ਹੈ ਫਰਕ। ਪੰਦਰਾਂ ਫੀਸਦੀ ਤੋਂ ਜ਼ਿਆਦਾ ਫਸਲ ਇਸ ਵਾਰ ਮੰਡੀ ਵਿੱਚ ਨਹੀਂ ਆਏਗੀ, ਇਹ ਕਹਿਣਾ ਹੈ ਮੰਡੀ ਬੋਰਡ ਦੇ ਅਧਿਕਾਰੀ ਪਰਮਜੀਤ ਸਿੰਘ ਦਾ। ਪੰਜਾਬ ਦੀ ਸਰਕਾਰ ਵੱਲੋਂ ਅੱਜ ਤੋਂ ਸਰਕਾਰੀ ਖਰੀਦ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਅੱਜ ਕੋਈ ਵੀ ਕਿਸਾਨ ਅਗਰ ਆਪਣੀ ਫਸਲ ਲੈ ਕੇ ਮੰਡੀ ਵਿੱਚ ਵੇਚਣ ਲਈ ਆਉਂਦਾ ਹੈ ਤੇ ਪੰਜ ਖਰੀਦ ਏਜੰਸੀਆਂ ਉਹਨਾਂ ਦੀ ਫਸਲ ਨੂੰ ਖਰੀਦਣਗੀਆਂ। ਮੰਡੀ ਅਫਸਰ ਨੇ ਕਿਹਾ ਕਿ ਮਹਿਕਮੇ ਵੱਲੋਂ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਕਿਸਾਨਾਂ ਦੇ ਬੈਠਣ ਲਈ ਛਾਂ ਦੇ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ ਅਤੇ ਇਸ ਤੋਂ ਇਲਾਵਾ ਹੋਰ ਵੀ ਸਾਰੇ ਪ੍ਰਬੰਧ ਮੁਕੰਮਲ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੇਕਰ ਇਹ ਇਸ ਵਾਰ ਕਿਸਾਨ ਫਸਲ ਲੈ ਕੇ ਆਉਂਦੇ ਨੇ ਤੇ ਸੁਕਾ ਕੇ ਲੈ ਕੇ ਆਉਣ, ਸਤਾਰਾਂ ਫੀਸਦੀ ਤੋਂ ਜ਼ਿਆਦਾ ਮੋਇਸਚਰ ਨਹੀਂ ਹੋਣਾ ਚਾਹੀਦਾ। ਔਰ ਇਸ ਦੇ ਨਾਲ ਨਾਲ ਇਸ ਵਾਰ ਡੇਰਾ ਬਾਬਾ ਨਾਨਕ ਅਤੇ ਕਲਾਨੌਰ ਇਲਾਕੇ ਵਿੱਚ ਬਹੁਤ ਸਾਰੀ ਫਸਲ ਦਾ ਨੁਕਸਾਨ ਹੋਇਆ ਔਰ ਝਾੜ ਵੀ ਘਟਿਆ ਹੈ। ਤੁਹਾਨੂੰ ਦੱਸ ਦਈਏ ਕਿ ਮੰਡੀਆਂ ਸ਼ੁਰੂ ਹੋ ਗਈਆਂ ਨੇ, ਸਰਕਾਰੀ ਖਰੀਦ ਵੀ ਅੱਜ ਤੋਂ ਜਿਹੜੀ ਸ਼ੁਰੂ ਹੋ ਚੁੱਕੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸਤਾਰਾਂ ਪਰਸੈਂਟ ਜਿਹੜੀ ਹੈ ਉਹ ਖਰੀਦ ਘੱਟ ਕੀਤੀ ਜਾਵੇਗੀ ਤੇ ਬਾਹਰੋਂ ਵੀ ਫਸਲ ਘੱਟ ਆਉਣ ਦੇ ਝਾੜ ਘੱਟ ਹੋਣ ਕਰਕੇ ਚਾਂਸ ਬਣੇ ਹੋਏ ਨੇ। ਕਿਸਾਨਾਂ ਨੂੰ ਬੇਨਤੀ ਹੈ ਕਿ ਅਗਰ ਉਹ ਆਪਣੀ ਫਸਲ ਇਹਨਾਂ ਦਿਨਾਂ ਦੇ ਵਿੱਚ ਲੈ ਕੇ ਮੰਡੀ ਪਹੁੰਚਦੇ ਹਨ ਤੇ ਉਹਨੂੰ ਸੁਕਾ ਕੇ ਲਿਆਂਦਾ ਜਾਵੇ ਤਾਂ ਕਿ ਉਹਨਾਂ ਦੀ ਖਰੀਦ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਸਕੇ। ਤੁਸੀਂ ਦੇਖਦੇ ਪਏ ਹੋ DPC Punjabi, ਬਣੇ ਰਹੋ ਇਸੇ ਤਰ੍ਹਾਂ ਸਾਡੇ ਚੈਨਲ ਦੇ ਉੱਤੇ। ਵਿੱਕੀ ਮਲਕ ਦੀ ਬਟਾਲਾ ਤੋਂ ਰਿਪੋਰਟ ਦੇ ਨਾਲ।
ਭਾਜੀ, ਆਪਣਾ ਨਾਮ ਦੱਸ ਦਿਓ, ਆਪਣਾ ਅਹੁਦਾ ਦੱਸ ਦਿਓ।
ਪਰਮਜੀਤ ਸਿੰਘ, ਲੇਖਾਕਾਰ, ਮਾਰਕੀਟ ਕਮੇਟੀ ਬਟਾਲਾ ਜੀ।
ਸਰ, ਅੱਜ ਖਰੀਦ ਸ਼ੁਰੂ ਹੋਈ ਹੈ, ਕਿੱਦਾਂ ਦੇ ਪ੍ਰਬੰਧ ਹੈ ਤੇ ਕਿਸ ਤਰ੍ਹਾਂ ਦੀ ਚੱਲ ਰਿਹਾ?
ਜਿੱਦਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸੋਲਾਂ ਤਰੀਕ ਤੋਂ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਮਤਲਬ ਜਿਹੜੇ ਹੁਕਮ ਨੇ ਖਰੀਦ ਦੇ, ਉਹ ਦੇ ਦਿੱਤੇ ਗਏ ਨੇ, ਪਰ ਅਜੇ ਬਟਾਲਾ ਮੰਡੀ 'ਚ ਜਿਹੜੀਆਂ ਪਰਮਲ ਦੀਆਂ ਢੇਰੀਆਂ ਨਹੀਂ ਕਿਸਾਨ ਲੈ ਕੇ ਆਏ। ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ। ਬਾਕੀ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਨੇ, ਜ਼ਿਮੀਂਦਾਰਾਂ ਦੇ ਜਿਹੜੇ ਪ- ਆਪਣਾ ਮਾਰਕੀਟ ਕਮੇਟੀ ਵੱਲੋਂ ਪ੍ਰਬੰਧ ਹੁੰਦੇ, ਉਹ ਵੀ ਮੁਕੰਮਲ ਕਰ ਦਿੱਤੇ ਗਏ ਨੇ। ਜਿਹੜਾ ਵੀ ਕੋਈ ਕਿਸਾਨ ਆਪਣੀ ਢੇਰੀ ਪਰਮਲ ਦੀ ਲੈ ਕੇ ਆਉਂਦਾ ਹੈ, ਉਹਨੂੰ ਬੇਨਤੀ ਹੈ ਕਿ ਸੁਕਾ ਕੇ ਫਸਲ ਲਿਆਓ, ਮੋਇਸਚਰ ਜਿਹੜਾ ਮਾਰਕੀਟ ਕਮੇਟੀ ਦੇ ਮੋਇਸਚਰ ਤੋਂ ਕਢਾਓ ਤੇ ਆਪਣੀ ਫਸਲ ਦਾ ਪੂਰਾ ਮੁੱਲ ਪਾਓ।
ਸਰ, ਜਿਸ ਤਰ੍ਹਾਂ ਹੜ੍ਹ ਵਾਲੇ ਇਲਾਕੇ ਸੀ, ਉੱਥੇ ਫਸਲ ਜਿਹੜੀ ਗਿੱਲੀ ਆ ਰਹੀ, ਉਹਨਾਂ ਨੂੰ ਫਿਰ ਕਿੱਦਾਂ ਦੇਖਦੇ ਹੋ, ਕਿੱਦਾਂ ਕਵਰ ਕਰਨਾ?
ਸਾਡੇ ਬਟਾਲਾ ਮੰਡੀ ਵਿੱਚ ਵੇਖੋ ਜੀ, ਡੇਰਾ ਬਾਬਾ ਬਲਾਕ ਤੋਂ ਵੀ ਕੁਝ ਮਾਲ ਆਉਂਦਾ ਹੈ। ਡੇਰਾ ਬਾਬਾ ਬਲਾਕ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਕਈ ਜ਼ਿਮੀਂਦਾਰਾਂ ਦਾ ਸੌ ਪਰਸੈਂਟ ਨੁਕਸਾਨ ਹੋਇਆ ਹੈ, ਕਿਸੇ ਦਾ ਪੰਜਾਹ, ਕਿਸੇ ਦਾ ਪਝੱਤਰ ਪਰਸੈਂਟ ਆ। ਜਿਹੜੀ ਉੱਥੋਂ ਫਸਲ ਜਿਹੜੀ ਆਏਗੀ, ਉਹ ਥੋੜੀ ਜਿਹੀ ਮੋਇਸਚਰ ਗੇਨ ਵਾਲੀ ਆਵੇਗੀ, ਕਿਉਂਕਿ ਅਜੇ ਤੱਕ ਉੱਥੋਂ ਪਾਣੀ ਜ਼ਮੀਨਾਂ 'ਚੋਂ ਨਹੀਂ ਉਤਰਿਆ ਜੀ।
ਸਰ, ਕਿੱਦਾਂ ਦੇ ਪ੍ਰਬੰਧ ਮੰਡੀ ਵੱਲੋਂ?
ਮਾਰਕੀਟ ਕਮੇਟੀ ਬਟਾਲਾ ਵੱਲੋਂ ਜਿਹੜੇ ਸਰ ਆਪਣੇ ਪਾਣੀ ਦੇ ਪ੍ਰਬੰਧ, ਲੈਬੋਰਟਰੀ ਬਲਾਕਸ ਦੇ, ਛਾਂ ਦੇ ਪ੍ਰਬੰਧ, ਸ- ਕਿਸਾਨਾਂ ਲਈ ਖਰੀਦ ਦੇ ਪ੍ਰਬੰਧ ਜਿਹੜੇ ਮੁਕੰਮਲ ਕਰ ਦਿੱਤੇ ਗਏ ਨੇ। ਕਿਸੇ ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਸਰਕਾਰ ਵੱਲੋਂ ਦਿੱਤੀਆਂ ਹੋਈਆਂ ਗਾਈਡਲਾਈਨਸ ਦੇ ਮੁਤਾਬਕ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਵਾ ਬਟਾਲਾ ਮੰਡੀ ਵਿੱਚ ਚੁੱਕਿਆ ਜਾਵੇਗਾ।
ਜਿਹੜੇ ਕਿਸਾਨ ਫਸਲ ਲੈ ਕੇ ਆ ਰਹੇ, ਉਹਨਾਂ ਵਾਸਤੇ ਕੀ ਕਹਿਣਾ?
ਹਰ ਕਿਸਾਨ ਨੂੰ ਇੱਕੋ ਹੀ ਬੇਨਤੀ ਹੈ ਕਿ ਫਸਲ ਸੁਕਾ ਕੇ ਲਿਆਓ ਤਾਂ ਜੋ ਤੁਹਾਨੂੰ ਫਸਲ ਦਾ ਪੂਰਾ ਮੁੱਲ ਮਿਲ ਸਕੇ, ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਸਤਾਰਾਂ ਪਰਸੈਂਟ ਨਮੀ ਵਾਲਾ ਝੋਨਾ ਜਿਹੜਾ ਸਰਕਾਰ ਖਰੀਦਦੀ ਹੈ, ਇਸ ਲਈ ਆਪਣੀ ਫਸਲ ਜਿਹੜੀ ਆ ਸੁਕਾ ਕੇ ਜ਼ਰੂਰ ਲਿਆਓ। ਇਸ ਵਕਤ ਸਰਕਾਰ ਦਾ ਜਿਹੜਾ ਪਰਮਲ ਦਾ ਰੇਟ ਹੈ ਉਹ ਤੇਈ ਸੌ ਉਨਾਨਵੇਂ ਹੈ ਜੀ। ਬਾਕੀ ਇਸ ਵਕਤ ਪੰਦਰਾਂ ਸੌ ਨੌਂ ਦੀ ਵੈਰਾਈਟੀ ਆ ਰਹੀ ਹੈ, ਉਹਦਾ ਬੱਤੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਰੇਟ ਲੱਗ ਰਿਹਾ ਹੈ। ਪਹਿਲਾਂ ਕੁਝ ਦਿਨ ਪਹਿਲਾਂ ਮਤਲਬ ਸੈਂਤੀ ਸੌ ਤੱਕ ਵੀ ਵਿਕੀ ਹੈ। ਇਸ ਵਕਤ ਜਿਹੜਾ ਮਾਰਕੀਟ ਵਿੱਚ ਥੋੜਾ ਮੰਦਾ ਹੋਣ ਦੇ ਕਰਕੇ ਬੱਤੀ ਸੌ ਤੱਕ ਹੈ ਜੀ।
ਕਿਸਾਨਾਂ ਦੀ ਗੱਲ ਹੀ ਦੋ।